ਸਰਕਾਰ ਤੁਹਾਨੂੰ ਹਰ ਫਰੰਟ ਦੇ ਉੱਤੇ ਫੇਲ ਹੁੰਦੀ ਦਿਖਾਈ ਦੇ ਰਹੀ ਹੈ ਔਰ 2 ਸਾਲ ਤੋਂ, 2-2.5 ਸਾਲ ਤੋਂ ਇਹ ਪ੍ਰੋਜੈਕਟ ਜਿਹੜਾ ਚੱਲ ਰਿਹਾ ਔਰ ਇਹ ਕਹਿ ਰਹੇ ਨੇ ਜੀ ਬਰਸਾਤਾਂ ਦੇ ਵਿੱਚ ਅਸੀਂ ਇਹਨੂੰ ਚਲਾ
ਨਹੀਂ, ਬਿਜਲੀ ਮੀਟਰ ਨਹੀਂ ਲੱਗਿਆ ਹੋਇਆ ਤੇ ਫਿਰ ਬਟਨ ਕਿੱਥੋਂ ਦੱਬਦੇ ਹੋ?
ਉਹ ਟ੍ਰਾਂਸਫਰ ਕਰਦੇ।
ਹਾਂ, ਅੱਛਾ, ਕੁੰਡੀ ਪਾ ਕੇ ਚਲਾ ਰਹੇ ਹੋ ਇਹਨੂੰ?
ਤੁਹਾਡੀ ਗੱਲ ਕਾਰਪੋਰੇਸ਼ਨ ਦੀ ਵੀ ਅਸੀਂ ਕਮਿਸ਼ਨਰ ਸਾਹਿਬ ਦੀ, ਮੇਅਰ ਮੈਡਮ ਦੀ ਮੰਨ ਲੈਂਦੇ ਵੀ ਤੁਸੀਂ ਬਰਸਾਤਾਂ 'ਚ ਚਲਾਉਂਦੇ ਹੋ, ਪਰ ਇਹ ਚਲਾਉਂਦੇ ਕਿੱਦਾਂ ਹੋ ਬਰਸਾਤਾਂ ਦੇ ਵਿੱਚ? ਇਹ ਬਹੁਤ ਵੱਡਾ ਸਵਾਲ ਹੈ ਕਾਰਪੋਰੇਸ਼ਨ ਦੇ ਉੱਤੇ। ਇੱਥੇ ਦੇਖ ਰੇਖ ਐਸਡੀਓ, ਐਕਸੀਅਨ ਸਾਹਿਬ, ਜੇਈ ਸਾਹਿਬ ਕਰਦੇ ਨੇ ਜੀ। ਤੁਸੀਂ ਉਹਨਾਂ ਤੋਂ ਇੱਕ ਵਾਰੀ ਜਵਾਬ ਲਓ ਵੀ ਤੁਸੀਂ ਇੱਥੇ ਆਨੇ ਹੋ, ਕਨੈਕਸ਼ਨ ਜੁੜਿਆ ਨਹੀਂ ਹੋਇਆ ਔਰ ਚਿੱਟੇ ਹਾਥੀ ਦਾ ਲੱਖਾਂ ਰੁਪਏ ਬਿੱਲ ਕਾਰਪੋਰੇਸ਼ਨ ਪੇ ਕਰ ਰਹੀ ਹੈ। ਆਪਣਾ ਕੀ ਉਹਨੂੰ ਕਹਿੰਦੇ ਸੀਵਰੇਜ ਟਰੀਟਮੈਂਟ ਪਲਾਂਟ ਨੂੰ ਜਾਂ ਵਾਟਰ ਟਰੀਟਮੈਂਟ ਪਲਾਂਟ ਨੂੰ। ਇਹ ਬਿਲਕੁਲ ਝੂਠ ਹੈ ਬਾਬਾ ਜੀ। ਮੈਂ ਤੁਹਾਡੇ ਅੱਗੇ ਬੇਨਤੀ ਕਰੂੰਗਾ, ਇਹਨਾਂ ਨੂੰ ਇਹ ਪੁੱਛਿਆ ਜਾਵੇ ਵੀ ਇਹ ਡਿਸਪੋਜ਼ਲ ਬੰਦ ਹੈ ਤੇ ਰੋਡ ਦੇ ਉੱਤੇ ਪਾਣੀ ਕਿਉਂ ਚੱਲ ਰਿਹਾ?
ਜੁੜੀਆਂ ਹੋਈਆਂ, ਹਾਂ, ਸੜੀ ਹੋਈ ਹੈ ਤਾਰ।
ਸੜੀ ਹੋਈ ਹੈ ਤਾਰ, ਉਹ ਕੁੰਡੀਆਂ ਲੱਗੀਆਂ ਹੋਈਆਂ ਨੇ। ਜਦੋਂ ਬਿਜਲੀ ਬੋਰਡ ਕੱਟ ਕੇ ਗਿਆ ਕਨੈਕਸ਼ਨ, ਉਸ ਤੋਂ ਬਾਅਦ ਇਹ ਆਪਣਾ ਰਾਤ ਨੂੰ ਚੋਰ ਮੋਰੀ ਦੇ ਨਾਲ ਚਲਾਉਂਦੇ ਨੇ ਔਰ ਆਪਣਾ ਜਿਹੜੇ ਸੀਵਰੇਜ ਦਾ ਪਾਣੀ ਡੰਪ ਕਰਦੇ ਨੇ। ਬਾਬਾ ਜੀ ਉਸ ਹਿਸਾਬ ਨਾਲ ਚੱਲ ਪੈਂਦੇ ਆ। ਆਫੀਸਰ ਕਹਿ ਦਿੰਦੇ ਆ ਜੀ ਸਾਡੀਆਂ ਲਾਈਨਾਂ ਚਾਲੂ ਨੇ, ਤੇ ਬਾਬਾ ਜੀ ਕਹਿੰਦੇ ਜੀ ਲਾਈਨਾਂ ਬੰਦ ਕਰ ਦਿਓ, ਇਹਨਾਂ ਦਾ ਐਸਟੀਪੀ ਚੱਲ ਰਿਹਾ। ਪਰ ਇਹਨਾਂ ਦਾ ਐਸਟੀਪੀ ਬਿਲਕੁਲ ਫੇਲ ਹੈ। ਬਿਲਕੁਲ ਜੀ ਬਿਲਕੁਲ ਸ਼ਰੇਆਮ ਤੁਹਾਨੂੰ, ਤੁਸੀਂ ਆ ਡਿਸਪੋਜ਼ਲ ਦੇ ਵਿੱਚ ਨਿਗਾਹ ਮਾਰੋ, ਸ਼ਾਟ ਲਓ, ਤੁਹਾਨੂੰ ਦਿਖੇਗਾ ਬਲੈਕ ਕਲਰ ਦਾ ਪਾਣੀ ਉਹਦੇ ਵਿੱਚ ਭਰਿਆ।
ਜਨਰੇਟਰ ਵੀ ਚਲਾਇਆ ਜਾਂਦਾ ਹੋਊਗਾ, ਜਨਰੇਟਰ ਕਿਤੇ ਦਿਖਾਈ ਤਾਂ ਦਿੰਦਾ ਨਹੀਂ ਇੱਥੇ।
ਉਹ ਤਾਂ ਦੇਖੋ ਜੀ, ਜਦੋਂ ਇਹਨਾਂ ਨੇ ਆਪਣੇ ਬਿੱਲ ਪਾਣੇ ਹੁੰਦੇ ਆ, ਉਹ ਜਨਰੇਟਰ ਮੰਗਾ ਲੈਂਦੇ ਆ ਦਿਖਾਉਣ ਲਈ ਵੀ ਅਸੀਂ ਇੰਨੇ ਲੱਖ ਦੇ ਬਿੱਲ ਜਨਰੇਟਰਾਂ ਨੂੰ ਮੰਗਾ ਕੇ ਪਵਾਤੇ, ਜਦ ਕਿ ਜਿਹੜਾ ਪ੍ਰੋਸੈਸ ਚੱਲਦਾ ਕੁੰਡੀ ਨਾਲ ਚੱਲਦਾ।
ਕੁੰਡੀ ਨਾਲ ਚੱਲਦਾ।
ਸਪਲਾਈ ਦੇ ਜੇਈ ਸਾਹਿਬ ਨਾਲ ਗੱਲ ਕਰ ਲਓ, ਐਸਡੀਓ ਨਾਲ ਗੱਲ ਕਰ ਲਓ, ਐਕਸੀਅਨ ਸਾਹਿਬ ਨਾਲ ਗੱਲ ਕਰ ਲਓ। 2 ਸਾਲ ਤੋਂ ਉਹਨਾਂ ਨੂੰ ਪੁੱਛੋ ਜੀ, ਜੇ ਤੁਹਾਡੇ ਘਰ ਦਾ ਬਿਜਲੀ ਦਾ ਕਨੈਕਸ਼ਨ ਕੱਟਿਆ ਹੋਵੇ ਤੇ ਕੀ ਗੱਲ ਤੁਸੀਂ ਕੁੰਡੀ ਲਾ ਕੇ ਚਲਾਓਗੇ?
मैं बोला कोई बात नहीं, अपना मोटर चलना नहीं है, सब बंद किया।
सब बंद है। तो पहले सीधा कुंडी से ही चलता था ये सब। Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਇਸ ਵਕਤ ਮੈਂ ਤਾਜਪੁਰ ਰੋਡ ਦੇ ਉੱਤੇ ਖੜਾ ਹਾਂ, ਜਿੱਥੇ ਇੱਕ ਅਜਿਹਾ ਡਿਸਪੋਜ਼ਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜਾ ਡਿਸਪੋਜ਼ਲ ਘੱਟੋ ਘੱਟ 2 ਸਾਲ ਤੋਂ ਚੱਲ ਰਿਹਾ ਹੈ। ਇਸ ਗੱਲ ਤੇ ਮੈਂ ਜ਼ਿਆਦਾ ਜ਼ੋਰ ਦੇ ਰਿਹਾ ਕਿ ਚੱਲ ਰਿਹਾ ਹੈ। ਹਾਲਾਂਕਿ ਇਹ ਡਿਸਪੋਜ਼ਲ ਜਿਹੜਾ 2 ਸਾਲ ਪਹਿਲਾਂ ਸ਼ੁਰੂ ਕੀਤਾ ਗਿਆ ਹੈਗਾ। ਹੁਣ ਕਿਹਾ ਜਾ ਰਿਹਾ ਹੈ ਕਿ ਸਿਰਫ ਬਰਸਾਤੀ ਪਾਣੀ ਖਿੱਚਣ ਦੇ ਲਈ ਇਸ ਨੂੰ ਤਿਆਰ ਕੀਤਾ ਗਿਆ ਸੀਗਾ ਔਰ ਵਾਰਡ ਨੰਬਰ 19 ਅਤੇ 20 ਦਾ ਸੀਵਰੇਜ ਦਾ ਪਾਣੀ ਜਿਹੜਾ ਹੈ ਇਹ ਉਹਨੂੰ ਖਿੱਚਣ ਦਾ ਕੰਮ ਕਰਦਾ ਹੈ। ਇੱਥੋਂ ਇਹ ਡਿਸਪੋਜ਼ਲ ਪਿੱਛੇ ਬੁੱਢੇ ਦਰਿਆ ਦੇ ਵਿੱਚ ਪਾਣੀ ਨੂੰ ਸਿੱਟਦਾ ਹੈ। ਪਰ ਤੁਹਾਨੂੰ ਦੱਸ ਦਈਏ, ਕਿਸੇ ਵੀ ਮਸ਼ੀਨਰੀ ਨੂੰ ਚਲਾਉਣ ਦੇ ਲਈ ਉਸ ਮਸ਼ੀਨਰੀ ਦੇ ਲਈ ਪਾਵਰ ਦੀ ਜ਼ਰੂਰਤ ਹੁੰਦੀ ਹੈ, ਪਰ ਇੱਥੇ ਇਸ ਡਿਸਪੋਜ਼ਲ ਨੂੰ ਚਲਾਉਣ ਦੇ ਲਈ ਕਿਹੜੀ ਪਾਵਰ ਇਸਤੇਮਾਲ ਕੀਤੀ ਜਾ ਰਹੀ ਹੈ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਮੇਰੇ ਪਿੱਛੇ ਤੁਸੀਂ ਦੋ ਵੱਡੇ ਵੱਡੇ ਟਰਾਂਸਫਾਰਮਰ ਲੱਗੇ ਹੋਏ ਦਿਖਾਈ ਦੇ ਰਹੇ ਹੋਣਗੇ ਤੁਹਾਨੂੰ। ਇਹ ਦੋ ਟਰਾਂਸਫਾਰਮਰਾਂ ਤੋਂ ਬਿਜਲੀ ਜਿਹੜੀ ਹੈ ਆਂਦੀ ਹੈ ਔਰ ਇੱਥੋਂ ਇਹਦੀ ਸਪਲਾਈ ਇਸ ਵੱਡੇ ਪ੍ਰੋਜੈਕਟ ਨੂੰ ਦਿੱਤੀ ਜਾਂਦੀ ਹੈ, ਜੋ 2 ਸਾਲ ਤੋਂ ਸ਼ੁਰੂ ਹੈ, ਚਲਦੀ ਹਾਲਤ ਦੇ ਵਿੱਚ ਹੈ, ਚਲਾਇਆ ਜਾਂਦਾ ਹੈ। ਇਦਾਂ ਨਹੀਂ ਹੈ ਕਿ ਬੰਦ ਹੈ, ਪਰ ਕਿਹਾ ਇਹ ਜਾਂਦਾ ਹੈ ਕਿ ਸਿਰਫ ਬਰਸਾਤਾਂ ਦੇ ਦਿਨਾਂ ਦੇ ਵਿੱਚ ਚਲਾਇਆ ਜਾਂਦਾ ਹੈ। ਪਰ ਜੇ ਬਰਸਾਤਾਂ ਦੇ ਦਿਨਾਂ 'ਚ ਵੀ ਚਲਾਇਆ ਜਾਂਦਾ ਹੈ ਤਾਂ ਪਾਵਰ ਸੋਰਸ ਕੀ ਹੈ? ਤਾਂ ਪਾਵਰ ਸੋਰਸ ਹੈ ਚੋਰੀ, ਕੁੰਡੀ। ਆਹ ਦੋ ਟਰਾਂਸਫਾਰਮਰਾਂ ਤੋਂ ਸਰਕਾਰ ਦੇ ਪ੍ਰੋਜੈਕਟ ਦੀ, ਸਰਕਾਰ ਦੇ ਹੀ ਦੂਸਰੇ ਮਹਿਕਮੇ ਤੋਂ ਬਿਜਲੀ ਚੋਰੀ ਕਰਕੇ ਇਹ ਡਿਸਪੋਜ਼ਲ ਚਲਾਇਆ ਜਾ ਰਿਹਾ ਹੈ। ਯਾਨੀ ਕਿ ਸਰਕਾਰ ਦਾ ਮਹਿਕਮਾ, ਇੱਕ ਮਹਿਕਮਾ, ਨਗਰ ਨਿਗਮ ਦਾ ਮਹਿਕਮਾ ਬਿਜਲੀ ਮਹਿਕਮੇ ਨੂੰ ਚੂਨਾ ਲਗਾਉਂਦਾ ਹੋਇਆ ਨਜ਼ਰ ਆ ਰਿਹਾ। ਔਰ ਇਹ ਪ੍ਰੋਜੈਕਟ ਹੁਣ ਦੱਸਿਆ ਜਾ ਰਿਹਾ ਕਿ ਕਦੀ ਕੁੰਡੀ ਤੇ ਕਦੀ ਜਨਰੇਟਰ ਤੇ ਚਲਾਇਆ ਜਾ ਰਿਹਾ। ਜਦੋਂ ਇਹ ਪ੍ਰੋਜੈਕਟ ਬਣਾਇਆ ਗਿਆ ਸੀਗਾ, ਸਾਰਾ ਕੁਝ ਡਿਜ਼ਾਈਨ ਹੋਇਆ ਹੋਏਗਾ, ਤਾਂ ਇਹਨੂੰ ਚਲਾਉਣ ਦੇ ਲਈ ਸਭ ਤੋਂ ਪਹਿਲਾਂ ਕੀ ਪਾਵਰ ਸੋਰਸ ਦਾ ਇੰਤਜ਼ਾਮ ਨਹੀਂ ਕੀਤਾ ਗਿਆ ਹੋਏਗਾ? ਇਹ ਨਹੀਂ ਸੋਚਿਆ ਹੋਏਗਾ ਕਿ ਇਹਨੂੰ ਚਲਾਉਣਾ ਕਿੱਦਾਂ ਹੈ? ਤਾਂ ਪਹਿਲਾਂ ਹੀ ਡਿਸਾਈਡ ਕਰ ਲਿਆ ਸੀ ਕਿ ਅਸੀਂ ਜਨਰੇਟਰ ਜਾਂ ਫਿਰ ਬਿਜਲੀ ਦੀ ਕੁੰਡੀ ਲਗਾ ਕੇ ਇਹਨੂੰ ਚਲਾਵਾਂਗੇ। ਮੇਰੇ ਨਾਲ ਕੌਂਸਲਰ ਸਾਹਿਬ ਮੌਜੂਦ ਹੈ, ਕਮਲ ਅਰੋੜਾ ਜੀ, ਗੱਲਬਾਤ ਕਰ ਲੈਂਦੇ ਆ। ਅਰੋੜਾ ਸਾਹਿਬ, ਬਹੁਤ ਬਹੁਤ ਸਵਾਗਤ Ludhiana Live ਤੇ।
Thank you sir, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, Ludhiana Live ਦੇਖਣ ਵਾਲਿਆਂ ਦਾ ਧੰਨਵਾਦ।
ਇੱਕ ਚੀਜ਼ ਦੱਸੋ, ਆਪਾਂ ਐਡਾ ਵੱਡਾ ਪ੍ਰੋਜੈਕਟ ਜਦੋਂ ਆਪਾਂ ਬਣਾ ਲੈਂਦੇ ਆ, ਹੈਨਾ, ਮਸ਼ੀਨਰੀ, ਫੈਕਟਰੀ, ਕੁਛ ਆਪਾਂ ਚਲਾਈਏ, ਸਭ ਬਣਾਈਏ, ਸਭ ਤੋਂ ਪਹਿਲਾਂ ਆਪਾਂ ਕੀ ਉਹਦਾ ਪਾਵਰ ਸੋਰਸ ਦਾ ਇੰਤਜ਼ਾਮ ਨਹੀਂ ਕਰਦੇ ਵੀ ਇਹਨੂੰ ਚਲਾਉਣਾ ਕਿੱਦਾਂ?
ਬਿਲਕੁਲ ਜੀ, ਇਹ ਸਰਕਾਰ ਤੁਹਾਨੂੰ ਹਰ ਫਰੰਟ ਦੇ ਉੱਤੇ ਫੇਲ ਹੁੰਦੀ ਦਿਖਾਈ ਦੇ ਰਹੀ ਹੈ ਔਰ 2 ਸਾਲ ਤੋਂ, 2-2.5 ਸਾਲ ਤੋਂ ਇਹ ਪ੍ਰੋਜੈਕਟ ਜਿਹੜਾ ਚੱਲ ਰਿਹਾ ਔਰ ਇਹ ਕਹਿ ਰਹੇ ਨੇ ਜੀ ਬਰਸਾਤਾਂ ਦੇ ਵਿੱਚ ਅਸੀਂ ਇਹਨੂੰ ਚਲਾਉਂਦੇ ਆ। ਤੁਹਾਡੀ ਗੱਲ ਕਾਰਪੋਰੇਸ਼ਨ ਦੀ ਵੀ ਅਸੀਂ ਕਮਿਸ਼ਨਰ ਸਾਹਿਬ ਦੀ, ਮੇਅਰ ਮੈਡਮ ਦੀ ਮੰਨ ਲੈਂਦੇ ਵੀ ਤੁਸੀਂ ਬਰਸਾਤਾਂ 'ਚ ਚਲਾਉਂਦੇ ਹੋ, ਪਰ ਇਹ ਚਲਾਉਂਦੇ ਕਿੱਦਾਂ ਹੋ ਬਰਸਾਤਾਂ ਦੇ ਵਿੱਚ? ਇਹ ਬਹੁਤ ਵੱਡਾ ਸਵਾਲ ਹੈ ਕਾਰਪੋਰੇਸ਼ਨ ਦੇ ਉੱਤੇ। ਔਰ ਸਰਕਾਰੀ ਮਹਿਕਮਾ ਹੋਵੇ, 1100 ਕਰੋੜ ਰੁਪਏ ਦੀ ਸਾਡੀ ਕਾਰਪੋਰੇਸ਼ਨ ਦਾ ਬਜਟ ਹੋਵੇ ਤੇ ਸਾਡੇ ਡਿਸਪੋਜ਼ਲ ਕੁੰਡੀਆਂ ਤੇ ਚੱਲਣ, ਬਹੁਤ ਵੱਡੀ ਸ਼ੇਮਫੁਲ ਤੁਹਾਡੇ ਲਈ ਗੱਲ ਹੈ ਆਪਣੇ ਕਮਿਸ਼ਨਰ ਸਾਹਿਬ ਤੇ ਮੇਅਰ ਮੈਡਮ। ਔਰ ਬਿਲਕੁਲ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਤੁਸੀਂ ਦੇਖ ਲਓ, ਸ਼ੇਰਪੁਰ ਤੋਂ ਲੈ ਕੇ ਆਪਣੇ ਵੀਰ ਪੈਲਸ ਤੋਂ ਲੈ ਕੇ ਇਹ ਲਾਈਨਾਂ ਇਹਦੇ ਨਾਲ ਜੋੜੀਆਂ ਹੋਈਆਂ ਨੇ। ਹੁਣ ਇਹ ਬੰਦ ਪਿਆ ਤੇ ਸਾਡੇ ਵਰਧਮਾਨ ਰੋਡ ਦੇ ਉੱਤੇ ਪਾਣੀ ਪਾਣੀ ਹੋਇਆ ਪਿਆ।
ਇਹ ਬੰਦ ਕਿਉਂ ਕਰਤਾ? ਇੱਥੇ ਜਿਹੜਾ ਪਾਣੀ ਹੈ, ਦੋ ਵਾਰਡਾਂ ਦਾ ਪਾਣੀ ਜ਼ਿਆਦਾ ਸੀਵਰੇਜ ਦਾ, 19 ਤੇ 20, ਉਹ ਪਾਣੀ ਫਿਰ ਕਿੱਦਾਂ ਖਿੱਚੇਗਾ ਇਹ?
ਉਹ ਪਾਣੀ ਦੇਖੋ ਜੀ, ਪਹਿਲਾਂ ਤਾਂ ਇਦਾਂ ਡਾਇਰੈਕਟ ਦਰਿਆ ਦੇ ਵਿੱਚ ਚੱਲਦਾ ਸੀ ਜੀ ਪਾਣੀ ਇਹ। ਹੁਣ ਬਾਬਾ ਸੀਚੇਵਾਲ ਜੀ ਨੇ ਜਦੋਂ ਤੋਂ ਸ਼ੁਰੂ ਕੀਤਾ ਵੀ ਅਸੀਂ ਇਹਨੂੰ ਸਾਫ਼ ਕਰਨਾ ਆ, ਉਸ ਤੋਂ ਬਾਅਦ ਇਹਨਾਂ ਨੇ ਕੁੰਡੀਆਂ ਵੀ ਲਾਹਤੀਆਂ ਆਪਣੀਆਂ। ਜੋ ਮੈਨੂੰ ਪਤਾ ਲੱਗਿਆ, ਬਿਜਲੀ ਬੋਰਡ ਨੇ ਆ ਕੇ ਇਹਨਾਂ ਦੀ ਕੁੰਡੀ ਫੜੀ ਹੈ।
ਅੱਛਾ।
ਜੋ ਸਾਨੂੰ ਪਤਾ ਲੱਗਿਆ ਵੀ ਉਹ ਸਾਡੀਆਂ ਇਹਨਾਂ ਦੀਆਂ ਕੁੰਡੀਆਂ ਕੱਟ ਕੇ ਗਏ ਨੇ ਉਹ, ਵੀ ਜਿਹੜਾ ਸ਼ਰੇਆਮ ਚੱਲ ਰਿਹਾ ਡਿਸਪੋਜ਼ਲ ਦਰਿਆ ਦੇ ਵਿੱਚ, ਉਹਦੀਆਂ ਕੁੰਡੀਆਂ ਕੱਟ ਕੇ ਗਏ ਨੇ। ਪਰ ਮੈਂ ਬਾਬਾ ਸੀਚੇਵਾਲ ਜੀ ਨੂੰ ਵੀ ਬੇਨਤੀ ਕਰੂੰਗਾ ਵੀ ਤੁਹਾਨੂੰ ਜਿਹੜੀ ਕਾਰਪੋਰੇਸ਼ਨ ਗੁੰਮਰਾਹ ਕਰਦੀ ਹੈ ਵੀ ਅਸੀਂ ਆਪਣੀਆਂ ਲਾਈਨਾਂ ਪਾ ਬੈਠੇ ਆ ਐਸਟੀਪੀ ਨੂੰ, ਆਪਣਾ ਕੀ ਉਹਨੂੰ ਕਹਿੰਦੇ, ਸੀਵਰੇਜ ਟਰੀਟਮੈਂਟ ਪਲਾਂਟ ਨੂੰ ਜਾਂ ਵਾਟਰ ਟਰੀਟਮੈਂਟ ਪਲਾਂਟ ਨੂੰ, ਇਹ ਬਿਲਕੁਲ ਝੂਠ ਹੈ ਬਾਬਾ ਜੀ। ਮੈਂ ਤੁਹਾਡੇ ਅੱਗੇ ਬੇਨਤੀ ਕਰੂੰਗਾ, ਇਹਨਾਂ ਨੂੰ ਇਹ ਪੁੱਛਿਆ ਜਾਵੇ ਵੀ ਇਹ ਡਿਸਪੋਜ਼ਲ ਬੰਦ ਹੈ ਤੇ ਰੋਡ ਦੇ ਉੱਤੇ ਪਾਣੀ ਕਿਉਂ ਚੱਲ ਰਿਹਾ? ਇਹ ਸਾਰਾ ਪਾਣੀ ਇਹਨਾਂ ਨੇ ਡਿਸਪੋਜ਼ਲ ਨਾਲ ਜੋੜਿਆ ਹੋਇਆ ਸੀਗਾ। ਚੋਰ ਮੋਰੀ ਦੇ ਨਾਲ ਰਾਤ ਨੂੰ ਇਹਨੂੰ ਚਲਾਇਆ ਜਾਂਦਾ ਹੈ, ਪਾਣੀ ਇਧਰੋਂ ਕੱਢਿਆ ਜਾਂਦਾ ਹੈ। ਮੈਂ ਬੇਨਤੀ ਕਰੂੰਗਾ ਵੀ ਚੋਰ ਮੋਰੀਆਂ ਬੰਦ ਕਰੋ, ਸ਼ਰੇਆਮ ਬਾਬਾ ਜੀ ਕੋਲੋਂ ਟਾਈਮ ਲਿਓ, ਜਾਂ ਬਾਬਾ ਜੀ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕਾਰਪੋਰੇਸ਼ਨ ਨੂੰ ਕੋਈ 2, 4, 5 ਮਹੀਨੇ ਦਾ ਟਾਈਮ ਦਿੱਤਾ ਜਾਵੇ ਤਾਂ ਜੋ ਜਿਹੜੀਆਂ ਲਾਈਨਾਂ ਪੈ ਸਕਣ ਤੇ ਸਾਡੀ ਵੀ ਸਮੱਸਿਆ ਦਾ ਹੱਲ ਹੋਵੇ, ਤੁਹਾਡੀ ਵੀ ਸਮੱਸਿਆ ਦਾ ਹੱਲ ਹੋਵੇ।
ਨਹੀਂ, ਖੁਦ ਆਪ ਹੀ ਕਾਰਪੋਰੇਸ਼ਨ ਬੁੱਢੇ ਦਰਿਆ ਨੂੰ ਗੰਦਾ ਕਰਨ ਲੱਗੀ ਹੋਈ ਆ, ਆਪ ਹੀ ਮਹਿਕਮਾ ਬੁੱਢੇ ਦਰਿਆ ਨੂੰ, ਫਿਰ ਤਾਂ ਲੋਕਾਂ ਦੇ ਕਾਹਦੇ ਲਈ ਚਲਾਨ ਕੱਟੇ ਜਾ ਰਹੇ ਆ ਫਿਰ?
ਬਿਲਕੁਲ ਜੀ ਬਿਲਕੁਲ, ਸ਼ਰੇਆਮ ਤੁਸੀਂ ਆ ਡਿਸਪੋਜ਼ਲ ਦੇ ਵਿੱਚ ਨਿਗਾਹ ਮਾਰੋ, ਸ਼ਾਟ ਲਓ, ਤੁਹਾਨੂੰ ਦਿਖੇਗਾ ਬਲੈਕ ਕਲਰ ਦਾ ਪਾਣੀ ਉਹਦੇ ਵਿੱਚ ਭਰਿਆ। ਜੇ ਬਰਸਾਤ ਦਾ ਪਾਣੀ ਹੋਵੇ, ਹੁਣ ਤਾਂ ਬਰਸਾਤਾਂ ਪਈਆਂ ਨਹੀਂ ਤੇ ਡਿਸਪੋਜ਼ਲ ਭਰਿਆ ਹੋਇਆ ਔਰ ਰੋਡ ਦੇ ਉੱਤੇ ਪਾਣੀ ਹੈ। ਤੁਸੀਂ ਇਸ ਚੀਜ਼ ਨੂੰ ਦੇਖ ਸਕਦੇ ਹੋ।
ਯਾਨੀ ਕਿ ਬਿਨਾਂ ਸਾਫ਼ ਕੀਤੇ ਪਾਣੀ ਸਿੱਧਾ ਦਰਿਆ ਦੇ ਵਿੱਚ ਸੁੱਟਿਆ ਜਾ ਰਿਹਾ।
ਦਰਿਆ 'ਚ ਸਿੱਟਿਆ ਜਾ ਰਿਹਾ। ਔਰ ਮੈਂ ਬੇਨਤੀ ਕਰਦਾ ਵੀ ਬਾਬਾ ਜੀ ਨੂੰ ਵੀ ਔਰ ਕਾਰਪੋਰੇਸ਼ਨ ਨੂੰ ਵੀ ਬਹਿ ਕੇ ਵਿੱਚ ਨਾਲ ਕਾਉਂਸਲਰ ਲਏ ਜਾਣ, ਜਿਹੜੇ ਦਰਿਆ ਦੇ ਨਾਲ ਲੱਗਦੇ ਏਰੀਏ ਆ ਉਹ ਕਾਉਂਸਲਰ ਵਿੱਚ ਬਿਠਾਏ ਜਾਣ ਤਾਂ ਜੋ ਬਾਬਾ ਜੀ ਨੂੰ ਕੋਈ ਸਹੀ ਗਾਈਡੈਂਸ ਦੇ ਸਕੇ, ਕਿਉਂਕਿ ਜੋ ਆਫੀਸਰ ਉੱਥੇ ਕਹਿ ਦਿੰਦੇ ਆ, ਬਾਬਾ ਜੀ ਉਸ ਹਿਸਾਬ ਨਾਲ ਚੱਲ ਪੈਂਦੇ ਆ। ਆਫੀਸਰ ਕਹਿ ਦਿੰਦੇ ਆ ਜੀ ਸਾਡੀਆਂ ਲਾਈਨਾਂ ਚਾਲੂ ਨੇ, ਤੇ ਬਾਬਾ ਜੀ ਕਹਿੰਦੇ ਜੀ ਲਾਈਨਾਂ ਬੰਦ ਕਰ ਦਿਓ, ਇਹਨਾਂ ਦਾ ਐਸਟੀਪੀ ਚੱਲ ਰਿਹਾ। ਪਰ ਇਹਨਾਂ ਦਾ ਐਸਟੀਪੀ ਬਿਲਕੁਲ ਫੇਲ ਹੈ। ਕਲੋਨੀਆਂ ਦੇ ਵਿੱਚ ਪਾਣੀ ਭਰਿਆ ਹੋਇਆ, ਰੋਡਾਂ ਦੇ ਉੱਤੇ ਪਾਣੀ ਚੱਲ ਰਿਹਾ ਗੰਦਾ। ਮੇਰੀ ਬੇਨਤੀ ਹੈ, ਜਿੰਨੀ ਦੇਰ ਤੱਕ ਕਾਰਪੋਰੇਸ਼ਨ ਕੋਲ ਕੋਈ ਹੱਲ ਨਹੀਂ ਹੁੰਦਾ, ਚੋਰ ਮੋਰੀ ਨਾਲ ਵੀ ਆਪਾਂ ਪਾਣੀ ਚਲਾਉਂਦੇ ਆ, ਸ਼ਰੇਆਮ ਚਲਾਣ ਦਿੱਤਾ ਜਾਵੇ ਤਾਂ ਜੋ ਕਲੋਨੀਆਂ ਨੂੰ, ਸਾਡੇ ਵਾਰਡਾਂ ਨੂੰ ਪ੍ਰੋਬਲਮ ਨਾ ਆਵੇ।
ਪਰ ਕੌਂਸਲਰ ਸਾਹਿਬ, ਸ਼ਰੇਆਮ ਚੱਲੂਗਾ ਕਿੱਦਾਂ? ਚੋਰੀ ਕਰਕੇ ਚੱਲੂਗਾ? ਟਰਾਂਸਫਾਰਮਰ ਤੋਂ ਚੋਰੀ ਕੀਤੀ ਜਾਊਗੀ ਜਾਂ ਫਿਰ ਜਨਤਾ ਦੇ ਟੈਕਸ ਦਾ ਪੈਸਾ ਡੀਜ਼ਲ ਦੇ ਉੱਤੇ ਫੂਕਿਆ ਜਾਊਗਾ?
ਬਿਲਕੁਲ, ਮੈਂ ਅੱਜ ਸਾਨੂੰ ਏਜੰਡੇ WhatsApp ਆਏ ਨੇ ਸਾਰੇ, 26 ਤਰੀਕ ਨੂੰ ਸਾਡੇ ਹਾਊਸ ਦੀ ਮੀਟਿੰਗ ਹੈ ਔਰ ਮੈਂ ਏਜੰਡਿਆਂ ਦੇ ਵਿੱਚ ਪੜ੍ਹਦਾ ਪਿਆ ਸੀਗਾ, ਡਿਸਪੋਜ਼ਲਾਂ ਨੂੰ ਚਲਾਉਣ ਵਾਸਤੇ ਲੱਖਾਂ ਰੁਪਏ ਜਨਰੇਟਰਾਂ ਦੇ ਉੱਤੇ ਕਿਰਾਏ ਤੇ ਲਏ ਜਾਂਦੇ ਆ ਔਰ ਆਪਣੇ ਸਿਕਿਉਰਿਟੀ ਭਰ ਕੇ ਕਨੈਕਸ਼ਨ ਨਹੀਂ ਲਏ ਜਾਂਦੇ। ਇਹ ਸਾਰੀ ਕਰਪਸ਼ਨ ਦਾ ਇੱਕ ਹਿੱਸਾ ਆ ਵੀ ਜਨਰੇਟਰ ਕਿਰਾਏ ਤੇ ਲਓ ਘੱਟ ਪੈਸਿਆਂ ਤੇ, ਵੱਧ ਪੈਸਿਆਂ ਦੇ ਬਿੱਲ ਕਾਰਪੋਰੇਸ਼ਨ 'ਚ ਪਾਏ ਜਾਂਦੇ ਨੇ, ਕਨੈਕਸ਼ਨ ਵਾਸਤੇ ਬਿੱਲ ਨਹੀਂ, ਸਿਕਿਉਰਿਟੀ ਨਹੀਂ ਭਰੀ ਜਾਂਦੀ ਔਰ ਨਾ ਕਨੈਕਸ਼ਨਾਂ ਦੇ ਡਿਸਪੋਜ਼ਲਾਂ ਦੇ ਬਿੱਲ ਤਾਰੇ ਜਾਂਦੇ ਨੇ, ਜੋ ਬਿਜਲੀ ਬੋਰਡ ਉਹਨਾਂ ਦੇ ਕਨੈਕਸ਼ਨ ਕੱਟ ਦਿੰਦਾ ਹੈ।
ਨਹੀਂ, ਉਹ ਤਾਂ ਫਿਰ ਸਿੱਧਾ ਘਪਲਾ ਹੋ ਗਿਆ ਨਾ। ਹੁਣ ਉਹਦੇ ਤੇ ਨਿਗਰਾਨੀ ਕੌਣ ਰੱਖੂਗਾ? ਕਿੰਨੇ ਦਾ ਡੀਜ਼ਲ ਆਇਆ, ਕਿੰਨੇ ਤੇ ਆਪਾਂ ਜਨਰੇਟਰ ਕਿਰਾਏ ਤੇ ਲਿੱਤਾ?
ਬਿਲਕੁਲ ਜੀ, ਉਹੀ ਤਾਂ ਤੁਹਾਨੂੰ ਦੱਸੀ ਹੈ ਨਾ, ਕਰਪਸ਼ਨ ਦਾ ਇੱਕ ਬਹੁਤ ਵੱਡਾ ਹਿੱਸਾ ਆ ਕਾਰਪੋਰੇਸ਼ਨ ਦੇ ਵਿੱਚ ਚੱਲ ਰਿਹਾ। ਅਨਆਥੋਰਾਈਜ਼ਡ ਕਲੋਨੀਆਂ ਡਿਵੈਲਪ ਹੋ ਰਹੀਆਂ ਨੇ, ਸਿੱਧੇ ਇੰਸਪੈਕਟਰਾਂ ਦੇ, ਏਟੀਪੀਆਂ ਦੇ ਨਾਮ ਆ ਰਹੇ ਨੇ, ਕੋਲੋਨਾਈਜ਼ਰਾਂ ਨਾਲ ਸੈਟਿੰਗਾਂ ਕਰਕੇ ਕਿਵੇਂ ਕਲੋਨੀਆਂ ਕੱਟੀਆਂ ਜਾ ਰਹੀਆਂ, ਉਹ ਵੀ ਤੁਹਾਨੂੰ ਅੱਜ ਸਾਰਾ ਚੀਜ਼ ਦਿਖਾਵਾਂਗੇ ਮੇਰੇ ਵਾਰਡ ਦੇ ਵਿੱਚ ਕੀ ਕੀ ਹੋ ਰਿਹਾ। ਔਰ ਇੰਸਪੈਕਟਰ ਸਾਹਿਬ ਜਿਹੜੇ, ਚਲੋ ਉਹ ਆਪਾਂ ਗੱਲ ਬਾਅਦ ਦੇ ਵਿੱਚ ਕਰਦੇ ਹਾਂ, ਪਹਿਲਾਂ ਆਪਾਂ ਡਿਸਪੋਜ਼ਲ ਦੇ ਉੱਤੇ ਖੜੇ ਆ। ਤੁਸੀਂ ਵਾਟਰ ਸਪਲਾਈ ਦੇ ਜੇਈ ਸਾਹਿਬ ਨਾਲ ਗੱਲ ਕਰ ਲਓ, ਐਸਡੀਓ ਨਾਲ ਗੱਲ ਕਰ ਲਓ, ਐਕਸੀਅਨ ਸਾਹਿਬ ਨਾਲ ਗੱਲ ਕਰ ਲਓ, 2 ਸਾਲ ਤੋਂ ਉਹਨਾਂ ਨੂੰ ਪੁੱਛੋ ਜੀ, ਜੇ ਤੁਹਾਡੇ ਘਰ ਦਾ ਬਿਜਲੀ ਦਾ ਕਨੈਕਸ਼ਨ ਕੱਟਿਆ ਹੋਵੇ ਤੇ ਕੀ ਗੱਲ ਤੁਸੀਂ ਕੁੰਡੀ ਲਾ ਕੇ ਚਲਾਓਗੇ? ਸਿਰਫ ਇੰਨਾ ਕੁ ਸਵਾਲ ਮੇਰਾ ਮੇਅਰ ਮੈਡਮ ਨੂੰ, ਕਮਿਸ਼ਨਰ ਸਾਹਿਬ ਨੂੰ ਔਰ ਜ਼ੋਨਲ ਕਮਿਸ਼ਨਰ ਸਾਹਿਬ ਨੂੰ ਮੇਰੀ ਬੇਨਤੀ ਹੈ ਵੀ ਜੇ ਤੁਹਾਡੇ ਘਰ ਦਾ ਕਨੈਕਸ਼ਨ, ਤੁਸੀਂ ਆਪਣਾ ਘਰ ਬਣਾ ਰਹੇ ਹੋ, ਫੈਕਟਰੀ ਬਣਾ ਰਹੇ ਹੋ, 2-2 ਸਾਲ ਤੁਸੀਂ ਕੁੰਡੀਆਂ ਨਾਲ ਘਰ ਚਲਾਓਗੇ, ਜਨਰੇਟਰਾਂ ਨਾਲ ਚਲਾਓਗੇ ਕਿ ਬਿਜਲੀ ਦਾ ਕਨੈਕਸ਼ਨ ਲਓਗੇ?
ਹੁਣ ਖਮਿਆਜ਼ਾ ਕਿਹਨੂੰ ਭੁਗਤਣਾ ਪੈ ਰਿਹਾ ਕਾਉਂਸਲਰ ਸਾਹਿਬ? ਕਿ ਵਾਰਡ 2 ਹੈ, ਇੱਕ ਹੈ, ਕਿੰਨੇ ਵਾਰਡਾਂ ਨੂੰ ਔਰ ਕਿਹੜੇ ਲੋਕਾਂ ਨੂੰ ਖਮਿਆਜ਼ਾ ਭੁਗਤਣਾ ਪੈ ਰਿਹਾ, ਕਿਹੜੇ ਕਿਹੜੇ ਏਰੀਏ ਤੰਗ ਹੈ?
ਵੇਖੋ, ਖਮਿਆਜਾ ਤਾਂ ਸਾਨੂੰ ਭੁਗਤਣਾ ਪੈ ਰਿਹਾ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ। ਇਹ ਲੋਕ ਤਾਂ ਸਾਨੂੰ ਖਰਾਬ ਕਰਦੇ ਪਏ ਨੇ ਵੀ ਵੱਧ ਤੋਂ ਵੱਧ ਪਾਣੀ ਇਹਨਾਂ ਦੀਆਂ ਕਲੋਨੀਆਂ 'ਚ ਭਰੇ ਔਰ ਇਹ ਵੱਧ ਤੋਂ ਵੱਧ ਬਦਨਾਮ ਹੋਣ। ਪਰ ਮੈਂ ਬੇਨਤੀ ਕਰ ਦਿੰਨਾ ਕਾਰਪੋਰੇਸ਼ਨ ਨੂੰ ਵੀ, ਐਮਐਲਏ ਸਾਹਿਬ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਵੀ ਐ ਅਸੀਂ ਬਦਨਾਮ ਨਹੀਂ ਹੋਣਾ। ਤੁਹਾਡੀਆਂ ਜਿਹੜੀਆਂ ਕਾਰਗੁਜ਼ਾਰੀਆਂ, ਅਸੀਂ ਕੱਲੀ ਕੱਲੀ ਕਾਰਗੁਜ਼ਾਰੀ ਜਿਹੜੀ ਮਾੜੀ ਆ ਲੋਕਾਂ ਅੱਗੇ, ਜਨਤਾ ਅੱਗੇ ਨਸ਼ਰ ਕਰਾਂਗੇ। ਤੁਹਾਨੂੰ ਮੈਂ ਦਿਖਾ ਦਿੰਦਾ ਜੀ, ਵਰਧਮਾਨ ਰੋਡ ਤੇ ਆਓ, ਦੁਕਾਨਾਂ ਬੰਦ ਕਰਨ ਦੀ ਕਗਾਰ ਦੇ ਉੱਤੇ ਲੋਕ ਖੜੇ ਨੇ ਜਿਨ੍ਹਾਂ ਦੇ ਘਰਾਂ ਦੇ ਬਾਹਰ ਕਾਲਾ ਪਾਣੀ ਖੜਾ ਹੈ। ਤੁਹਾਨੂੰ ਮੈਂ ਦਿਖਾਨਾ ਵੀ ਲੋਕ ਆਪਣੇ ਘਰ ਵੇਚਣ ਨੂੰ ਮਜਬੂਰ ਹੋਏ ਪਏ ਨੇ। ਇਹੋ ਜੀ ਸਰਕਾਰ, ਉਹ ਕਹਿੰਦੇ ਅਸੀਂ ਤਾਂ ਆਪਣਾ ਅੰਗੂਠਾ ਵਢਾਉਣ ਲਈ ਤਿਆਰ ਹੋਏ ਪਏ ਆ ਵੀ ਜਿਹੜੇ ਅੰਗੂਠੇ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਸੀ।
ਆਪਾਂ ਤੁਹਾਨੂੰ ਉਹ ਦੱਸਦੇ ਆ ਇੱਧਰਲੇ ਪਾਸੇ ਜਿੱਥੇ ਟਰਾਂਸਫਾਰਮਰ ਰੱਖਿਆ, ਕੌਂਸਲਰ ਸਾਹਿਬ ਆਇਓ ਨਾਲ ਜਰਾ। ਆਹ ਉਹ ਟਰਾਂਸਫਾਰਮਰ ਹੈ ਜਿੱਥੋਂ ਬਿਜਲੀ ਜਿਹੜੀ ਹੈ ਕੁੰਡੀ ਲਗਾਈ ਜਾਂਦੀ ਹੈ। ਹੋਰ ਤਾਂ ਕੋਈ ਸੋਰਸ ਹੈ ਨਹੀਂਗਾ?
ਇੱਥੋਂ ਕੁੰਡੀ ਲਗਾਈ ਜਾਂਦੀ ਹੈ ਜੀ।
ਹੋਰ ਤਾਂ ਕੋਈ ਸੋਰਸ ਹੀ ਹੈ ਨਹੀਂ?
ਕੋਈ ਸੋਰਸ ਨਹੀਂ ਹੈ ਜੀ।
ਤੇ ਜੇ ਜਨਰੇਟਰ ਵੀ ਚਲਾਇਆ ਜਾਂਦਾ ਹੋਊਗਾ, ਜਨਰੇਟਰ ਕਿਤੇ ਦਿਖਾਈ ਤਾਂ ਦਿੰਦਾ ਨਹੀਂ ਹੈ।
ਉਹ ਤਾਂ ਦੇਖੋ ਜੀ, ਜਦੋਂ ਇਹਨਾਂ ਨੇ ਆਪਣੇ ਬਿੱਲ ਪਾਣੇ ਹੁੰਦੇ ਆ, ਉਹ ਜਨਰੇਟਰ ਮੰਗਾ ਲੈਂਦੇ ਆ ਦਿਖਾਉਣ ਲਈ ਵੀ ਅਸੀਂ ਇੰਨੇ ਲੱਖ ਦੇ ਬਿੱਲ ਜਨਰੇਟਰਾਂ ਨੂੰ ਮੰਗਾ ਕੇ ਪਵਾਤੇ, ਜਦ ਕਿ ਜਿਹੜਾ ਪ੍ਰੋਸੈਸ ਚੱਲਦਾ ਕੁੰਡੀ ਨਾਲ ਚੱਲਦਾ।
ਕੁੰਡੀ ਨਾਲ ਚੱਲਦਾ। ਹੁਣ ਇੱਧਰ ਤੁਹਾਨੂੰ ਉਹ ਸਾਹਮਣੇ ਦਿਖਾਉਂਦੇ ਆ ਤਾਰਾਂ ਨੰਗੀਆਂ, ਇੱਧਰਲੇ ਪਾਸੇ ਟਰਾਂਸਫਾਰਮਰ ਰੱਖਤਾ। ਟਰਾਂਸਫਾਰਮਰ ਵੀ ਫਿਰ ਤਾਂ ਜਦੋਂ ਇਹ ਪ੍ਰੋਜੈਕਟ ਬਣਿਆ ਹੋਣਾ ਉਦੋਂ ਦਾ ਹੀ ਰੱਖਿਆ ਹੋਣਾ।
ਬਿਲਕੁਲ ਜੀ, ਤੁਸੀਂ ਸ਼ਾਰਟ ਦੇਖ ਲਓ, ਜੇ ਕਨੈਕਸ਼ਨ ਮਿਲਿਆ ਹੁੰਦਾ ਤੇ ਆ ਕੁੰਡੀਆਂ ਕੱਟੀਆਂ ਨਾ ਹੁੰਦੀਆਂ। ਤੁਸੀਂ ਦੇਖੋ ਜੁੜੀਆਂ ਹੋਈਆਂ ਨੇ।
ਜੁੜੀਆਂ ਹੋਈਆਂ, ਹਾਂ, ਸੜੀ ਹੋਈ ਹੈ ਤਾਰ।
ਸੜੀ ਹੋਈ ਹੈ ਤਾਰ, ਉਹ ਕੁੰਡੀਆਂ ਲੱਗੀਆਂ ਹੋਈਆਂ ਨੇ। ਜਦੋਂ ਬਿਜਲੀ ਬੋਰਡ ਕੱਟ ਕੇ ਗਿਆ ਕਨੈਕਸ਼ਨ, ਉਸ ਤੋਂ ਬਾਅਦ ਇਹ ਆਪਣਾ ਰਾਤ ਨੂੰ ਚੋਰ ਮੋਰੀ ਦੇ ਨਾਲ ਚਲਾਉਂਦੇ ਨੇ ਔਰ ਆਪਣਾ ਜਿਹੜੇ ਸੀਵਰੇਜ ਦਾ ਪਾਣੀ ਡੰਪ ਕਰਦੇ ਨੇ ਉਹਦੇ ਵਿੱਚ।
ਤੇ ਹੁਣ ਇੱਥੇ ਅਗਰ ਇਹ ਗੱਲ ਕਰੀਏ ਪੂਰਾ ਪ੍ਰੋਜੈਕਟ, ਇਹਦੀ ਕੀਮਤ ਕੋਈ ਲਗਭਗ ਮੇਰੇ ਲੱਗਦਾ ਕਿ ਕਰੋੜਾਂ 'ਚ ਜਾਂਦੀ ਹੋਊਗੀ।
ਬਿਲਕੁਲ ਜੀ, ਕਰੋੜਾਂ ਦੇ ਵਿੱਚ ਜੀ। 30 ਫੁੱਟ ਡੂੰਘਾ ਡਿਸਪੋਜ਼ਲ ਹੈ ਇਹ। ਇੱਥੇ ਪੁਰਾਣੀ ਤਾਜਪੁਰ ਰੋਡ ਦੀ ਟੈਂਕੀ ਹੁੰਦੀ ਸੀ ਪਾਣੀ ਵਾਲੀ, ਉਹਨੂੰ ਤੋੜ ਕੇ ਪ੍ਰੋਜੈਕਟ ਲਗਾਇਆ ਗਿਆ ਸੀਗਾ। ਮੇਰੇ ਹਿਸਾਬ ਨਾਲ ਇਹਦੀ ਕਰੋੜਾਂ ਰੁਪਏ ਦੇ ਵਿੱਚ ਕੀਮਤ ਹੈ ਔਰ ਚਿੱਟਾ ਹਾਥੀ ਇੱਥੇ ਖੜਾ ਕੀਤਾ ਹੋਇਆ ਜਿਹੜਾ ਕਿਸੇ ਦੇ ਕੰਮ ਨਹੀਂ ਆ ਰਿਹਾ।
ਚਿੱਟਾ ਹਾਥੀ ਇੱਥੇ ਖੜਾ ਕੀਤਾ ਹੋਇਆ ਹੈ ਜਿਹੜਾ ਕਿਸੇ ਦੇ ਕੰਮ ਨਹੀਂ ਆ ਰਿਹਾ। ਔਰ ਇੱਕ ਸਭ ਤੋਂ ਬੜੀ ਗੱਲ ਕਿ ਇੱਕ ਸਰਕਾਰੀ ਮਹਿਕਮਾ ਦੂਜੇ ਸਰਕਾਰੀ ਮਹਿਕਮੇ ਨੂੰ ਚੂਨਾ ਲਗਾਉਂਦਾ ਹੋਇਆ ਨਜ਼ਰ ਆ ਰਿਹਾ। ਇੱਥੇ ਦੀ ਦੇਖ ਰੇਖ ਕੌਣ ਕਰਦਾ ਹੈ ਕੌਂਸਲਰ ਸਾਹਿਬ?
ਇੱਥੇ ਦੀ ਦੇਖ ਰੇਖ ਐਸਡੀਓ, ਐਕਸੀਅਨ ਸਾਹਿਬ, ਜੇਈ ਸਾਹਿਬ ਕਰਦੇ ਨੇ ਜੀ। ਤੁਸੀਂ ਉਹਨਾਂ ਤੋਂ ਇੱਕ ਵਾਰੀ ਜਵਾਬ ਲਓ ਵੀ ਤੁਸੀਂ ਇੱਥੇ ਆਨੇ ਹੋ, ਕਨੈਕਸ਼ਨ ਜੁੜਿਆ ਨਹੀਂ ਹੋਇਆ ਔਰ ਚਿੱਟੇ ਹਾਥੀ ਦਾ ਲੱਖਾਂ ਰੁਪਏ ਬਿੱਲ ਕਾਰਪੋਰੇਸ਼ਨ ਪੇ ਕਰ ਰਹੀ ਹੈ, ਚਿੱਟੇ ਹਾਥੀ ਦਾ। ਮੈਂ ਬੇਨਤੀ ਕਰੂੰਗਾ ਸਾਰੇ ਕੰਮ ਸੈੱਟ ਕਰਕੇ ਲੋਕਾਂ ਦੀ ਭਲਾਈ ਵਾਸਤੇ ਆਪਾਂ ਕੰਮ ਕਰੀਏ, ਨਾ ਕਿ ਆਪਾਂ ਕਰਪਸ਼ਨ ਦਾ ਹਿੱਸਾ ਬਣੀਏ।
ਇਸ ਮੁੱਦੇ ਦੇ ਉੱਤੇ ਐਕਸੀਅਨ ਸਾਹਿਬ ਜਾਂ ਫਿਰ ਜੇਈ, ਐਸਡੀਓ ਜਿਨ੍ਹਾਂ ਨਾਲ ਵੀ ਗੱਲ ਹੋ ਰਹੀ ਹੈ ਜਾਂ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਵਾਬ ਮੰਗਾਂਗੇ ਕਿ ਇਹਦੀ ਪਾਵਰ ਸੋਰਸਿੰਗ ਕੀ ਹੈ, ਇਸ ਡਿਸਪੋਜ਼ਲ ਨੂੰ ਚਲਾਉਣ ਦੇ ਲਈ ਆਖਰ ਪਾਵਰ ਸਪਲਾਈ ਕਿੱਥੋਂ ਲਈ ਜਾ ਰਹੀ ਹੈ। ਇਸ ਡਿਸਪੋਜ਼ਲ ਦੀ ਜਿਹੜੇ ਦੇਖ ਰੇਖ ਕਰਦੇ ਆ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਤੁਸੀਂ ਇੱਥੇ ਹੀ ਰਹਿੰਦੇ ਹੋ ਇਸੀ ਪ੍ਰੋਜੈਕਟ 'ਤੇ? ਕੀ ਨਾਮ ਕੀ ਤੁਹਾਡਾ? ਟਿੰਕੂ ਜੀ, ਇਹ ਕਿੱਦਾਂ ਚੱਲਦਾ ਡਿਸਪੋਜ਼ਲ, ਇਹਨੂੰ ਕਿੱਦਾਂ ਚਲਾਉਂਦੇ ਹੋ?
इसका बटन से चलाते हैं।
ਬਟਨ ਤੇ ਬਟਨ ਔਨ ਕਰਕੇ।
ऑन करके।
ਤੇ ਉਹ ਜਿਹੜਾ ਬਟਨ ਔਨ ਕਰਦੇ ਹੋ ਉਹਦਾ ਬਿੱਲ ਕਿੱਥੇ ਆਉਂਦਾ, ਮੀਟਰ ਕਿੱਥੇ ਲੱਗਿਆ ਹੋਇਆ?
हाले तो अभी तक बिल ही नहीं पास हुआ, एप्लीकेशन लगाए हुए हैं। पर वो अभी आई नहीं तो बिजली चलती नहीं है, बंद है सारा कटा हुआ।
ਨਹੀਂ, ਬਿਜਲੀ ਮੀਟਰ ਨਹੀਂ ਲੱਗਿਆ ਹੋਇਆ ਤੇ ਫਿਰ ਬਟਨ ਕਿੱਥੋਂ ਦੱਬਦੇ ਹੋ?
वो ट्रांसफर करो। तो कुंडी पाई नहीं, उसको चला।
ਅੱਛਾ, ਕੁੰਡੀ ਪਾ ਕੇ ਚਲਾ ਰਹੇ ਹੋ ਇਹਨੂੰ?
मैं नहीं चला रहा हूँ। वो उनके महकमे की गल वही है, ताई नहीं पाई है। मैं थोड़ी चीज पे चलाऊँ कुंडी पा के।
ਤੇ ਕੁੰਡੀ ਕੌਣ ਲਗਾਉਂਦਾ ਫਿਰ ਆ ਕੇ?
ਕੁੰਡੀ ਸਾਰੇ ਮਹਿਕਮੇ ਦੇ ਬੰਦੇ हैं, ਆਪਾਂ ਨੂੰ ਇਸ ਬਾਰੇ में कोई जानकारी नहीं है।
ਅੱਛਾ, ਉਹ ਆਂਦੇ ਆ, ਕੁੰਡੀ ਲਗਾ ਲੈਂਦੇ ਆ ਤੇ ਫਿਰ ਇਹਨੂੰ ਚਲਾ ਦਿੰਦੇ ਆ। ਤੁਹਾਨੂੰ ਕਹਿ ਦਿੰਦੇ ਬਟਨ ਦੱਬ ਦਿਓ ਬਸ।
मेरा काम है मोटर चलाना, मैं चला दूंगा।
ਮੋਟਰ ਚਲਾ ਦਿੰਦੇ ਹੋ ਤੇ ਫਿਰ ਉਹ ਕੁੰਡੀ ਉਤਾਰਦਾ ਕੌਣ ਹੈ ਆ ਕੇ?
वो तो महकमे को आए थे बिजली वाले, वो थिम्बल उसका टूटा था सारा, नोच नाच के चले गए।
अच्छा, बिजली वालों ने कुंडी पकड़ लिया आपका?
मेरा थोड़ा पकड़ा यार।
अच्छा, जहाँ पर आप बैठे हो वहीं पर पकड़ा होगा ना?
हाँ, वही वो आए यहाँ पे, अपना नोच नाच के बोले, मैंने कहा भाई मेरे को नहीं मालूम। उनकी गलबात करो ऊपर। वो अपना नोच नाच के चले गए, मेरे से कोई बात नहीं।
आपसे कोई, आपने जो आपके ये अधिकारी आते हैं उनसे तो बात किया होगा ना कि वो नोच नाच कर चले गए हैं?
हाँ, वो मैंने बोल दिया था, मैंने कहा सर अपनी बिजली कट हो गई।
फिर क्या बोला उन्होंने?
उन्होंने बोला कोई बात नहीं, अपना मोटर चलना नहीं है, सब बंद है।
सब बंद है। तो पहले सीधा कुंडी से ही चलता था ये सब?
हाँ, पीछे चलता।
ਤਾਂ ਤੁਸੀਂ ਸੁਣਿਆ ਕਿ ਇਹ ਪੂਰਾ ਪ੍ਰੋਜੈਕਟ ਡਿਸਪੋਜ਼ਲ ਕੁੰਡੀ ਤੇ ਹੀ ਚੱਲ ਰਿਹਾ ਸੀ। ਕੌਂਸਲਰ ਸਾਹਿਬ, ਇਹ ਤਾਂ ਸ਼ਰੇਆਮ ਕਹੀ ਜਾਂਦਾ ਕਿ ਕੁੰਡੀ ਤੇ ਹੀ ਚੱਲਦਾ ਸੀ, ਮਹਿਕਮਾ ਆਇਆ ਬਿਜਲੀ ਮਹਿਕਮਾ, ਉਹ ਨੋਚ ਨਾਚ ਕੇ ਚਲਾ ਗਿਆ ਤਾਰਾਂ ਨੂੰ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਜਿਹੜਾ ਚਿੱਟਾ ਹਾਥੀ ਹੈ, ਕਰਪਸ਼ਨ ਦਾ ਘਰ ਬਣਿਆ ਹੋਇਆ ਹੈ। ਜਨਰੇਟਰ ਦੇ ਪੈਸੇ ਪਾਸ ਕਰਾਏ ਜਾਂਦੇ ਆ, ਚੱਲਦਾ ਕੁੰਡੀ ਨਾਲ।
ਇਹ ਇੱਕ ਵਾਰ ਜਿਹੜਾ ਤੁਸੀਂ ਐਕਸੀਅਨ ਸਾਹਿਬ ਨੂੰ ਜਰਾ ਮਿਲਾਓ ਤਾਂ ਫੋਨ, ਜਰਾ ਆਪਾਂ ਪੁੱਛੀਏ ਉਹਨਾਂ ਨੂੰ ਵੀ ਇਹ ਚੱਲਦਾ ਕਿੱਦਾਂ ਤੇ ਕੁੰਡੀ ਹੁਣ ਫੜੀ ਗਈ ਤੇ ਹੁਣ ਕਿਵੇਂ ਚੱਲੂਗਾ ਇਹ।
ਐਕਸੀਨ ਸਾਹਿਬ ਨਾਲ ਗੱਲ ਕਰਦੇ ਹਾਂ ਕਿ ਇਹ ਹੁਣ ਕੁੰਡੀ ਤਾਂ ਫੜੀ ਗਈ ਇਹਨਾਂ ਦੀ, ਮਹਿਕਮਾ ਆ ਕੇ ਤਾਰਾਂ ਜਿਹੜੀਆਂ ਨੇ ਤੋੜ ਤਾੜ ਗਿਆ, ਲਾਹ ਗਿਆ, ਤੇ ਹੁਣ ਇਹ ਕਿਸ ਤਰ੍ਹਾਂ ਚੱਲੇਗਾ? ਹੈਲੋ ਅੰਮ੍ਰਿਤਪਾਲ ਸਰ, ਮੱਕੜ ਸਾਹਿਬ, ਅਰੋੜਾ ਨਹੀਂ ਜੀ, ਮੈਂ ਕਮਲ ਕਪੂਰ ਬੋਲ ਰਿਹਾ Ludhiana Live ਤੋਂ। ਹਾਂਜੀ ਐਸਡੀਓ ਸਾਹਿਬ, ਇੱਕ ਨਾ ਆਪਣੇ ਤਾਜਪੁਰ ਰੋਡ ਤੇ ਡਿਸਪੋਜ਼ੇਬਲ ਲੱਗਿਆ ਹੋਇਆ ਹੈ ਨਾ, ਵਾਰਡ ਨੰਬਰ 19 ਤੇ 20 ਦਾ ਪਾਣੀ ਖਿੱਚਦਾ ਹੈ।
ਨਹੀਂ, ਬਿਲਕੁਲ ਨਹੀਂ।
ਅੱਛਾ, ਇਹ ਕੀ ਹੈ? ਡਿਸਪੋਜ਼ਲ ਕਾਹਦੇ ਲਈ ਲੱਗਿਆ ਹੋਇਆ ਇਹ?
ਇਹ ਰੇਨ ਵਾਟਰ ਲਈ ਹੈ, ਸਟਾਰਮ ਵਾਟਰ ਲਈ ਹੈ।
ਨਹੀਂ, ਸਟਰੋਂਗ ਵਾਟਰ ਲਈ ਤਾਂ ਹੈ, ਇਹਦਾ ਕੰਮ ਕੀ ਹੈ, ਵਰਕਿੰਗ ਕੀ ਹੈ?
ਵਰਕਿੰਗ ਬਰਸਾਤ ਆਉਂਦੀ ਹੈ ਜੀ ਚੰਡੀਗੜ੍ਹ ਰੋਡ ਤੇ, ਚੰਡੀਗੜ੍ਹ ਰੋਡ ਦਾ ਪਾਣੀ ਜਿਹੜਾ ਐਮਆਈਜੀ ਰੋਡ ਦਾ ਪਾਣੀ, ਬਰਸਾਤ ਦਾ ਪਾਣੀ ਲੈ ਕੇ ਆਉਂਦਾ ਜੀ।
ਇਹ ਲੈ ਕੇ ਆਂਦਾ, ਖਿੱਚਦਾ ਹੈ। ਇਹਦੀ ਪਾਵਰ ਸੋਰਸਿੰਗ ਕੀ ਹੈ? ਇਹ ਚੱਲਦਾ ਕਿੱਦਾਂ ਹੈ ਜੀ?
ਚੱਲਦਾ ਇਹ ਇਲੈਕਟ੍ਰਿਸਿਟੀ ਤੇ ਹੈ ਜੀ।
ਇਲੈਕਟ੍ਰਿਸਿਟੀ ਦਾ ਮੀਟਰ ਕਿੱਥੇ ਲੱਗਿਆ ਹੋਇਆ ਸਰ, ਐਸਡੀਓ ਸਾਹਿਬ?
ਇਹ ਫਿਲਹਾਲ ਮੀਟਰ ਕਨੈਕਸ਼ਨ ਅਪਲਾਈ ਕੀਤਾ ਹੋਇਆ, ਇਨ ਪ੍ਰੋਸੈਸ ਹੈ ਤੇ ਜਨਰੇਟਰ ਸੈਟ ਤੇ ਚੱਲਦਾ ਹੈ।
ਨਹੀਂ, ਤੁਸੀਂ ਹੁਣੀ ਮੈਨੂੰ ਕਿਹਾ ਇਲੈਕਟ੍ਰਿਸਿਟੀ ਤੇ, ਇਲੈਕਟ੍ਰਿਸਿਟੀ ਤੇ ਕਿਸ ਤਰ੍ਹਾਂ? ਹੈਲੋ।
ਜਨਰੇਟਰ ਵੀ ਤਾਂ ਬਿਜਲੀ ਬਣਾਉਂਦਾ ਜੀ।
ਨਹੀਂ, ਠੀਕ ਹੈ, ਬਟ ਇੱਥੇ ਨਾ ਜਨਰੇਟਰ ਹੈ ਸਰ ਤੇ ਨਾ ਹੀ ਕੋਈ ਇਦਾਂ ਦਾ ਕੁਝ ਦਿਖ ਰਿਹਾ।
ਤਾਂ ਲੱਗਿਆ ਵਾ ਉੱਥੇ, ਵੱਡਾ ਲੱਗਿਆ।
ਹਾਂਜੀ।
ਮੈਂ ਕਿਹਾ ਜਨਰੇਟਰ ਦੇ ਉੱਤੇ ਚਲਾ ਰਹੇ ਹੋ 2 ਸਾਲ ਦੇ ਉੱਤੋਂ, ਉਹ ਡੀਜ਼ਲ ਤੇ ਹੀ
ਜੀ, ਜੇ ਚੱਲਦੇ ਬਰਸਾਤਾਂ ਚ ਹੈ ਨਾ ਜੀ, ਹੁਣ ਤਾਂ ਬੰਦ ਹੀ ਪਿਆ ਉੱਥੇ, ਤੁਸੀਂ ਦੇਖਦੇ ਬੰਦ ਹੀ।
ਨਹੀਂ, ਬਰਸਾਤਾਂ 'ਚ ਵੀ ਚੱਲਦਾ ਹੋਏਗਾ ਨਾ। ਆਪਾਂ ਐਡਾ ਵੱਡਾ ਪ੍ਰੋਜੈਕਟ ਲਾਇਆ, ਪਾਵਰ ਸੋਰਸਿੰਗ ਦਾ ਇੰਤਜ਼ਾਮ ਕਰੇ ਬਿਨਾਂ ਲਗਾ ਲਿਆ ਔਰ ਜਨਰੇਟਰ ਤੇ।
ਨਹੀਂ, ਕਿਉਂ ਕੀਤੇ ਬਿਨਾਂ ਲਾਇਆ ਜੀ? ਅਪਲਾਈ ਕੀਤਾ ਹੋਇਆ।
ਉਹੀ ਕਹਿ ਰਿਹਾ ਸਰ, 2 ਸਾਲ, 2 ਸਾਲ ਤੋਂ ਤੁਹਾਨੂੰ ਕਨੈਕਸ਼ਨ ਨਹੀਂ ਮਿਲਿਆ?
ਨਹੀਂ, ਰੀਸੈਂਟਲੀ ਕੰਪਲੀਟ ਹੋਇਆ ਜੀ ਪ੍ਰੋਜੈਕਟ ਸਾਡਾ।
ਪਰ ਚੱਲ ਤਾਂ 2 ਸਾਲ ਤੋਂ ਰਿਹਾ ਹੈ।
ਨਹੀਂ ਜੀ ਨਹੀਂ, ਇਸੇ ਸਾਲ ਦੇ ਵਿੱਚ ਪ੍ਰੋਜੈਕਟ ਕੰਪਲੀਟ ਹੋਇਆ ਜੀ ਇਸ ਸਾਲ।
ਨਹੀਂ, ਉਹੀ 1 ਸਾਲ ਤੁਸੀਂ, ਚਲੋ 1 ਸਾਲ ਵੀ ਆਪਾਂ ਮੰਨ ਲਈਏ ਤਾਂ 1 ਸਾਲ
ਵੀ ਨਹੀਂ ਹੋਇਆ ਜੀ, 4 ਮਹੀਨੇ ਹੀ ਹੋਇਆ ਜੀ।
ਨਹੀਂ, 1 ਸਾਲ ਤੋਂ ਤਾਂ ਲਗਾਤਾਰ ਇਹ ਚੱਲ ਰਿਹਾ। ਪਿਛਲੀਆਂ ਬਰਸਾਤਾਂ 'ਚ ਤਾਂ ਇਹਦੇ ਨਾਲ ਹੀ ਪਾਣੀ ਖਿੱਚਿਆ ਹੋਊਗਾ ਨਾ ਆਪਾਂ?
ਨਹੀਂ, ਨਹੀਂ ਚੱਲ ਰਿਹਾ, ਉਹ ਗ੍ਰੈਵਿਟੀ ਨਾਲ ਚੱਲ ਰਿਹਾ ਸੀਗਾ ਜੀ ਬਾਹਰਲੇ ਚੈਨਲ।
ਤੇ ਅੱਛਾ, ਜਿਹੜਾ ਬਿਜਲੀ ਡਿਪਾਰਟਮੈਂਟ ਤਾਰਾਂ ਆ ਕੇ ਲਾਹ ਕੇ ਲੈ ਗਿਆ, ਉਹ ਕੀ ਮੈਟਰ ਹੈ?
आपको पाया हूँ।
ਜਿਹੜਾ ਬਿਜਲੀ ਡਿਪਾਰਟਮੈਂਟ ਆ ਕੇ ਕੁੰਡੀ ਤੇ ਉਤਾਰ ਕੇ ਚਲਾ ਗਿਆ, ਪਿੱਛੇ ਟਰਾਂਸਫਾਰਮਰ ਨਾਲ ਆਪਾਂ ਕੁੰਡੀ ਲਾ ਰਹੇ ਸੀ, ਉਹਦਾ ਕੀ ਮਸਲਾ ਹੈ?
ਪਿੱਛੇ ਦੀ ਓਪਨਿੰਗ ਹੋਈ, ਮਤਲਬ ਟ੍ਰਾਇਲ ਤੇ ਲਿਆ ਗਿਆ ਜੋ ਕਿ ਕਿਸੇ ਹੋਰ।
ਇਹ ਤੁਹਾਡੇ ਇੱਥੇ ਦੱਸਿਆ ਤੁਹਾਡੇ ਜਿਹੜੇ ਇੱਥੇ ਦੇਖ ਰੇਖ ਕਰਦੇ ਆ?
ਨਹੀਂ ਜੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਮੇਰੇ ਨੌਲੇਜ 'ਚ।
ਤੁਹਾਡੇ ਨੌਲੇਜ 'ਚ ਨਹੀਂ ਆ, ਪਰ ਫਿਰ ਵੀ ਐਸਡੀਓ ਸਾਹਿਬ, ਆਪਾਂ ਬਿਨਾਂ ਪਾਵਰ ਸੋਰਸਿੰਗ ਲਿੱਤੇ ਜਨਤਾ ਦਾ ਪੈਸਾ ਆਪਾਂ ਡੀਜ਼ਲ ਤੇ ਖਰਾਬ ਕਰ ਰਹੇ ਹਾਂ। ਪਹਿਲਾਂ ਆਪਾਂ ਪਾਵਰ ਸੋਰਸਿੰਗ ਦਾ ਹੀ ਇੰਤਜ਼ਾਮ ਕਰ ਲੈਂਦੇ।
ਬਿਲਕੁਲ ਖਰਾਬ ਨਹੀਂ ਕਰ ਰਹੇ ਜੀ, ਅਸੀਂ ਮੀਟਰ ਅਪਲਾਈ ਕੀਤਾ ਹੋਇਆ। ਸਾਡੀ ਰੂਟੀਨ ਹੈ ਜੀ, ਜਿਹੜਾ ਅਸੀਂ ਨਵਾਂ ਪ੍ਰੋਜੈਕਟ ਕਰਦੇ ਹਾਂ, ਜਦ ਅਪਲਾਈ ਕਰ ਦਿੰਦੇ ਹਾਂ।
ਚਲੋ, ਬਹੁਤ ਬਹੁਤ ਧੰਨਵਾਦ ਐਸਡੀਓ ਸਾਹਿਬ। ਤਾਂ ਮੱਕੜ ਸਾਹਿਬ ਐਸਡੀਓ ਨੇ ਔਰ ਉਹ ਇਹ ਕਹਿ ਰਹੇ ਹੈ ਕਿ 4 ਮਹੀਨਿਆਂ ਤੋਂ, ਅਗਰ 4 ਮਹੀਨਿਆਂ ਦੀ ਅਗਰ ਉਹਨਾਂ ਦੀ ਵੀ ਗੱਲ ਮੰਨ ਲਈਏ ਤਾਂ ਡੀਜ਼ਲ ਤੇ ਚਲਾਉਣ ਦੀ ਕੀ ਜ਼ਰੂਰਤ ਹੈ? ਮੀਟਰ ਪਹਿਲਾਂ ਹੀ ਕਿਉਂ ਨਹੀਂ ਲਗਾਇਆ ਗਿਆ, ਜਦ ਕਿ ਇਹ ਪ੍ਰੋਜੈਕਟ 2 ਸਾਲ, ਕੌਂਸਲਰ ਸਾਹਿਬ ਝੂਠ ਤਾਂ ਨਹੀਂ ਬੋਲਦੇ, ਤੁਸੀਂ ਤਾਂ ਨਹੀਂ ਝੂਠ ਬੋਲੀ ਜਾਂਦੇ ਵੀ 2 ਸਾਲ ਹੋ ਗਏ?
ਮੈਂ ਕਿਹਾ ਜੀ 2 ਸਾਲ ਤੋਂ ਰਨਿੰਗ ਦੇ ਵਿੱਚ ਹੈ ਇਹ, ਅਸੀਂ ਕਿਉਂ ਝੂਠ ਬੋਲਣਾ ਆ?
ਤੇ ਫਿਰ ਐਸਡੀਓ ਸਾਹਿਬ ਝੂਠ ਬੋਲ ਰਹੇ ਆ?
ਉਹ ਐਸਡੀਓ ਸਾਹਿਬ ਦੇਖੋ ਜੀ, ਹੁਣ ਸਰਕਾਰ ਦੇ ਵਿੱਚ ਜੌਬ ਕਰਦੇ ਨੇ ਜੀ, ਉਹ ਦੇਖੋ ਸਰਕਾਰ ਦੇ ਖਿਲਾਫ ਤਾਂ ਗੱਲ ਕਰ ਨਹੀਂ ਸਕਦੇ। ਉਹ ਤਾਂ ਸਰਕਾਰ ਦੇ ਉੱਤੇ ਪੜਦਾ ਹੀ ਪਾਣਗੇ ਨਾ ਜੀ।
ਜੇ ਆਪਾਂ ਕੁੰਡੀ ਤੁਹਾਨੂੰ ਦਿਖਾਈ ਹੈ ਸ਼ਰੇਆਮ ਲੱਗੀ ਤੇ ਉਹਦੇ ਵਿੱਚ ਸਾਰੀ ਚੀਜ਼ ਨਸ਼ਰ ਕੀਤੀ ਹੈ।
ਬਿਲਕੁਲ, ਆਪਣੇ ਕੋਲ ਤਾਂ ਗਵਾਹ ਖੜਾ ਹੈਗਾ ਜਿਹੜਾ ਖੁਦ ਦੱਸ ਰਿਹਾ ਹੈ ਕਿ ਤਾਰਾਂ ਆ ਕੇ ਲਾਹ ਕੇ ਲੈ ਗਏ ਹੈ। ਤਾਂ ਹੁਣ ਤੁਸੀਂ ਆਪ ਸੋਚ ਸਕਦੇ ਹੋ ਕਿ ਤੁਹਾਡੇ ਟੈਕਸ ਦਾ ਪੈਸਾ ਕਾਰਪੋਰੇਸ਼ਨ ਕਿਸ ਤਰ੍ਹਾਂ ਉਡਾ ਰਹੀ ਹੈ, ਕਿਉਂਕਿ ਸਾਡੀ ਨਗਰ ਨਿਗਮ 1000 ਕਰੋੜ ਦੀ ਹੋ ਚੁੱਕੀ ਹੈ। ਇਸ ਲਈ ਖੁੱਲਾ ਪੈਸਾ ਹੈ, ਜਿਹਦਾ ਜੀ ਕਰਦਾ ਹੈ ਉਡਾਉਂਦਾ ਜਾ ਰਿਹਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.